ਨਾਲ ਦੇ ਗਵਾਂਢੀ ਨੇ, ਇਹ ਰੋਜ਼ ਸਾਡੇ ਨਾਲ ਪੰਗੇ ਲੈਂਦੇ ਆ। ਅਸੀਂ ਲੜਾਈ ਬਚਾਉਂਦੇ ਹਾਂ, ਫਿਰ ਵੀ ਲੜਾਈ ਕਰਦੇ ਆ। ਤੇ ਅੱਜ ਮੈਂ ਕੰਮ ਦੇ ਕਰਕੇ ਬਾਹਰ ਨਿਕਲ ਰਿਹਾ ਸੀਗਾ। ਹਾਂਜੀ। ਆਪਣੇ ਕੰਮ ਦੀ ਗੱਲ ਕਰਨ ਜਾ ਰਿਹਾ ਸੀਗਾ ਬਾਹਰ। ਹਾਂਜੀ। ਤੇ ਇੰਨੇ ਨੂੰ ਆਇਆ, ਮੈਂ ਆਪਣੀ ਬਾਈਕ ਕੱਢ ਰਿਹਾ ਸੀ, ਉਹਨੇ ਰੇੜਾ ਲਿਆ ਕੇ ਭਰਾ ਦੀ ਬਾਈਕ ਦੇ ਵਿੱਚ ਮਾਰਨਾ ਸਟਾਰਟ ਕਰਤਾ। ਮੈਂ ਜਾਣ ਕੇ ਪੰਗੇ ਲੈਣ ਲੱਗ ਗਿਆ। ਮੈਂ ਮਨਾ ਕੀਤਾ, ਮੈਂ ਕਿਹਾ ਰੇੜਾ ਅੱਗੇ ਲੈ ਕੇ ਚੱਲ ਜਾਓ। ਇੰਨੇ ਨੂੰ ਉਹ ਰੇੜਾ ਦੂਜਾ ਇਹਦਾ ਭਾਈ ਆਇਆ, ਇੰਦਰ ਨੂੰ ਮੈਂ ਮਨਾ ਕੀਤਾ ਕਿ ਰੇੜਾ ਲੈ ਕੇ ਅੱਗੇ ਚੱਲ ਜਾ।
ਤੇ ਕਾਰਨ ਕੀ ਹੈ ਲੜਾਈ ਦਾ?
ਮੇਨ ਇਹ ਜੀ ਇੱਦਾਂ ਹੀ
ਕੋਈ ਵਿਵਾਦ, ਪ੍ਰਾਪਰਟੀ ਦਾ ਵਿਵਾਦ ਹੈ ਕੋਈ?
ਪ੍ਰਾਪਰਟੀ ਦਾ ਵਿਵਾਦ ਹੈ।
ਉਹਦੇ ਕਰਕੇ ਲੜਾਈ ਝਗੜੇ ਹੁੰਦੇ ਆ?
ਹਾਂਜੀ।
ਕੇਸ ਲੱਗਦੇ ਆ?
ਉਹਦਾ ਕੇਸ ਸਾਡਾ ਉੱਧਰ ਚੱਲ ਰਿਹਾ ਕਚਹਿਰੀ।
ਤੁਹਾਡੇ ਵੱਲੋਂ ਪੁਲਿਸ ਕੰਪਲੇਂਟ ਦਿੱਤੀ ਹੈ?
ਹਾਂਜੀ ਸਰ।
ਪੁਲਿਸ ਨੂੰ ਇਨਫੋਰਮ ਕੀਤਾ ਸੀ 112 ਤੇ ਤੁਸੀਂ?
100 ਨੰਬਰ ਤੇ ਡਾਇਲ ਕੀਤਾ ਸੀਗਾ।
ਆਈ ਪੁਲਿਸ?
ਨਹੀਂ ਆਈ।
ਅੱਛਾ ਜੀ। ਤੇ ਥਾਣੇ ਜਾ ਕੇ ਕੰਪਲੇਂਟ ਦਿੱਤੀ ਸੀ ਤੁਹਾਡੇ ਵੱਲੋਂ? ਕਿਹੜੀ ਚੌਂਕੀ ਪੈਂਦੀ ਤੁਹਾਨੂੰ?
ਚੌਂਕੀ ਪੈਂਦੀ ਆ ਬਸੰਤ ਚੌਂਕੀ ਸਰ।
ਠੀਕ ਹੋ ਗਿਆ। ਹਾਂਜੀ। ਪੁਲਿਸ ਆਈ ਸੀ?
ਪੁਲਿਸ ਨਹੀਂ ਆਈ ਸਰ।
ਕਾਰਵਾਈ ਦਾ ਆਸ਼ਵਾਸਨ ਦਵਾਇਆ ਪੁਲਿਸ ਨੇ?
ਉਹ ਤਾਂ ਸਰ ਤਿੰਨ ਵਾਰੀ ਦਰਖਾਸਤ ਦੇ ਆਏ ਸੀ, ਪਹਿਲਾਂ ਵੀ ਇਹ ਪੰਗੇ ਲੈਂਦੇ ਸੀ, ਉਦੋਂ ਵੀ ਦੇ ਆਏ ਸੀਗੇ।
ਤੇ ਕੋਈ ਕਾਰਵਾਈ ਨਹੀਂ ਹੋਈ?
ਵਾਰ ਨਹੀਂ ਆਈ, ਨਹੀਂ ਜੀ।
ਅੱਛਾ, ਕੀ ਨਾਮ ਹੈ, ਕਿਹੜੇ ਏਰੀਏ ਦੀ ਘਟਨਾ ਹੈ ਤੁਹਾਡੀ?
ਮੇਰਾ ਨਾਮ ਸਾਹਿਲ ਹੈ ਜੀ। ਘਟਨਾ ਹੈ ਦੇਵ ਕਲੋਨੀ, 10 ਨੰਬਰ ਗਲੀ, ਪੱਖੋਵਾਲ ਰੋਡ ਪੈਂਦਾ ਜੀ।
ਠੀਕ। ਕੀ ਨਾਮ ਹੈ ਔਰ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ ਤੁਸੀਂ ਤੇ ਜਿਹੜੀ ਘਟਨਾ ਦੀ ਸੀਸੀਟੀਵੀ ਦਿਖਾ ਰਹੇ ਹੋ, ਕੀ ਮਾਮਲਾ ਸਾਰਾ?
ਸਰ, ਅੱਜ ਸਾਲ ਤੋਂ ਬਹੁਤ ਪਰੇਸ਼ਾਨ ਕੀਤਾ ਹੈ ਜੀ ਸਾਨੂੰ। ਦੇਵਨਗਰ ਦੀ ਘਟਨਾ ਹੈ ਜੀ।
ਨਾਮ ਕੀ ਤੁਹਾਡਾ?
ਸਨੀ ਨਾਮ ਹੈ ਜੀ ਮੇਰਾ। ਹਾਂ। ਤੇ ਮਾਤਾ ਜੀ ਦਾ ਨਾਮ ਸ਼ਾਂਤੀ ਦੇਵੀ, ਉਹਨਾਂ ਤੇ ਵੀ ਇੱਕ ਦੋ ਵਾਰ ਹਮਲਾ ਕੀਤਾ ਇਹਨਾਂ ਨੇ। ਤੇ ਬ੍ਰਦਰ ਆ ਸਾਹਿਲ।
ਠੀਕ ਹੈ।
ਹਾਂਜੀ, ਤੇ ਕਿੰਨੀ ਵਾਰੀ ਆਪਾਂ ਕੰਪਲੇਂਟ ਕਰ ਲਈ, ਪਰ ਹਜੇ ਤੱਕ ਕੋਈ ਕਾਰਵਾਈ ਹੋਈ ਨਹੀਂ ਇਹਨਾਂ ਤੇ, ਨਾ ਉਹ ਆ ਰਹੇ।
ਲੜਾਈ ਝਗੜੇ ਦਾ ਕਾਰਨ ਕੀ ਹੈ?
ਲੜਾਈ ਝਗੜੇ ਦਾ ਕਾਰਨ ਹੈ ਜੀ, ਸਾਨੂੰ ਹਰਾਸਮੈਂਟ ਕਰਦੇ ਆ ਜੀ।
ਕਿਹੜੀ ਗੱਲ ਤੋਂ ਜੀ? ਕੋਈ ਕਾਰਨ ਤਾਂ ਹੋਏਗਾ ਭਾਈ
ਬਸ ਕਾਰਨ ਉਹਨਾਂ ਨੂੰ ਨਹੀਂ ਪਤਾ ਹੋਣਾ ਜੀ, ਸਾਨੂੰ ਤਾਂ ਜਾਣ ਕੇ ਪਰੇਸ਼ਾਨ ਕਰ ਰਹੇ ਆ।
ਨਹੀਂ, ਤੁਹਾਡੇ ਉੱਤੇ ਹਮਲਾ ਹੋ ਰਿਹਾ ਹੈ।
ਮੇਰੇ ਤੇ ਇਹਦੇ ਭਰਾ ਤੇ ਹਮਲਾ ਕੀਤਾ ਉਹਨਾਂ ਨੇ, ਮਾਰਨ ਦਾ ਕਹਿ ਰਹੇ ਵੀ ਤੁਹਾਨੂੰ ਵੱਢ ਦੇਣਾ ਵਾ। ਇੱਕ ਸਾਡਾ ਪਲਾਟ ਆ ਨਾਲ ਦਾ, ਉਹਦਾ ਸਾਰਾ ਰੌਲਾ ਚੱਲਦਾ ਸੀਗਾ, ਪਰ ਕੋਰਟ 'ਚ ਕੇਸ ਚੱਲਦਾ ਸੀ।
ਇਹਨਾਂ ਦੇ ਨਾਲ ਚੱਲਦਾ?
ਹਾਂਜੀ, ਇਹਨਾਂ ਨਾਲ ਚੱਲਦਾ ਸੀਗਾ। ਮੈਂ ਕਿਹਾ ਜੀ ਕੋਰਟ 'ਚ ਸਾਡਾ ਚੱਲ ਰਿਹਾ, ਜੇ ਤੁਹਾਡੇ ਕਾਗਜ਼ ਬੋਲਦੇ ਹੋਣਗੇ ਤੁਸੀਂ ਲੈ ਜਾਓਗੇ, ਸਾਡੇ ਬੋਲਦੇ ਹੋਣਗੇ ਅਸੀਂ ਲੈ ਜਾਵਾਂਗੇ।
ਠੀਕ ਹੋ ਗਿਆ।
ਠੀਕ ਹੈ ਜੀ, ਪਰ ਫਿਰ ਵੀ ਸਾਨੂੰ ਹਰਾਸਮੈਂਟ ਕਰ ਰਹੇ ਆ, ਰੋਜ਼ ਅਪਸ਼ਬਦ ਕਹਿਣੇ, ਗਾਲਾਂ ਕੱਢਣੀਆਂ। ਆਪਾਂ ਅੰਦਰ ਰਹਿੰਦੇ ਆ, ਜ਼ਿਆਦਾ ਆਪਾਂ ਇਹਨਾਂ ਨੂੰ ਬੋਲਦੇ ਨਹੀਂ। ਰੋਜ਼ ਦਾ ਕੰਮ ਹੋ ਗਿਆ, ਕਦੇ ਗੱਡੀ ਝਰੀਟਾਂ ਮਾਰ ਜਾਂਦੇ ਸਾਡੀ, ਤੇ ਇੱਕ ਦੋ ਵਾਰ ਸਾਡੇ ਘਰੇ ਹਮਲਾ ਕਰਤਾ ਰਾਤ ਨੂੰ, ਉਹਦੀ ਵੀ ਫੁਟੇਜ ਹੈ, ਸਾਰਾ ਕੁਛ ਹੈ। ਉਹ ਸੀਪੀ ਸਾਹਿਬ ਦੇ ਫਿਰ ਆਪਾਂ ਪੇਸ਼ ਹੋ ਗਏ, ਸੀਪੀ ਸਾਹਿਬ ਨੂੰ ਵੀ ਆਪਾਂ ਲਾਇਆ, UID number ਆ ਗਿਆ ਉਹਨਾਂ ਨੂੰ। ਹਜੇ ਪਰਸੋਂ ਹੀ ਗੱਲ ਹੋਈ ਹੈ ਕਿ ਜੀ ਸਾਡੀ ਕਦੋਂ ਬੁਲਾਉਣਗੇ।
ਤੇ ਹੁਣ ਕਾਰਵਾਈ ਇਹਨਾਂ ਤੇ ਹਜੇ ਕੋਈ ਹੋਈ ਨਹੀਂ, ਤੇ ਇਸ ਕਰਕੇ ਇਹਨਾਂ ਨੇ ਅੱਜ ਫਿਰ ਇਹਨਾਂ ਦੀ ਹਿੰਮਤ ਵੱਧ ਗਈ, ਇਹਨਾਂ ਨੇ ਛੋਟੇ ਭਰਾ ਤੇ ਮੇਰੇ ਹਮਲਾ ਕਰਤਾ, ਉਹਦਾ ਸਿਰ ਸੁਰ ਸਾਰਾ ਖੋਲ੍ਹਤਾ ਜੀ।
ਇੰਜਰੀ ਹੋਈ ਹੈ?
ਇੰਜਰੀ ਹੋਈ ਹੈ ਜੀ, ਉਹਦੇ ਟਾਂਕੇ ਲੱਗੇ ਆ ਸੱਤ।
ਸਿਵਲ ਜਾਏ?
ਸਿਵਲ ਜਾਏ ਆ ਜੀ, MLR ਕਰਾ ਲਈ ਹੈ।
ਠੀਕ ਹੈ।
ਠੀਕ ਹੈ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਬਹੁਤ ਪਰੇਸ਼ਾਨ ਹਾਂ। ਹੁਣ ਬਸੰਤ ਚੌਂਕੀ ਆਏ ਆ ਜੀ।
ਥਾਣਾ ਕਿਹੜਾ ਪੈਂਦਾ ਹੈ?
ਥਾਣਾ ਸਦਰ ਹੈ ਜੀ।
ਠੀਕ ਹੈ, ਤੇ ਬਸੰਤ ਚੌਂਕੀ ਦੇ ਵਿੱਚ ਕੰਪਲੇਂਟ ਪੁਲਿਸ ਨੂੰ ਦੇ ਦਿੱਤੀ ਹੈ?
ਹਾਂਜੀ, ਕੰਪਲੇਂਟ ਦੇ ਦਿੱਤੀ ਹੈ ਜੀ।
ਪ੍ਰਸ਼ਾਸਨ ਵੱਲੋਂ ਕੀ ਹਮਾਇਤ ਮਿਲਦੀ ਹੈ?
ਇਹਨਾਂ ਨੇ ਕਿਹਾ ਕਿ ਕੱਲ੍ਹ ਉਹਨਾਂ ਨੂੰ ਬੁਲਾਵਾਂਗੇ ਜੀ, ਆਪਾਂ ਜੋ ਬਣਦੀ ਕਾਰਵਾਈ ਉਹ ਕਰਾਂਗੇ, ਪਰਚਾ ਦੇਵਾਂਗੇ।
ਠੀਕ ਹੋ ਗਿਆ।
ਤੇ ਮੇਰੇ ਪਹਿਲੇ ਵੀ ਇਹਨਾਂ ਨੇ, ਉਦੋਂ ਮੈਂ ਪਹਿਲੇ ਵੀ ਫਰਿਆਦੀ ਆਇਆ ਸੀਗਾ ਇੱਥੇ, ਤੇ ਮੇਰੇ 751 ਲਾਤੀ ਸੀ, ਜਦ ਕਿ ਉਹਨਾਂ ਦੇ ਨਹੀਂ ਲੱਗੀ ਸੀ।
ਅੱਛਾ ਜੀ।
ਮੈਂ 751 ਭੁਗਤ ਚੁੱਕਿਆ ਜੀ, ਜਦ ਕਿ ਦੋ ਧਿਰਾਂ ਦੇ ਲੱਗਦੀ ਹੈ, ਮੇਰੇ ਇਕੱਲੇ ਤੇ ਲੱਗ ਗਈ ਜੀ।
ਅੱਛਾ, ਉਲਟਾ ਤਾਂ ਕੀ ਕਾਰਨ ਕੀ ਸਮਝਦੇ ਹੋ ਵੀ ਇਹ ਕਾਰਵਾਈ ਨਹੀਂ ਹੋ ਰਹੀ, ਕੀ ਕਾਰਨ ਸਮਝਦੇ ਹੋ? ਪੋਲੀਟੀਕਲ ਜ਼ੋਰ ਹੈ ਜਾਂ ਕੀ ਮਸਲਾ?
ਇਹ ਤਾਂ ਜੀ ਹੁਣ ਮੈਂ ਕੁਛ ਨਹੀਂ ਕਹਿ ਸਕਦਾ, ਇਹ 'ਚ ਪੋਲੀਟੀਕਲ ਜ਼ੋਰ ਹੈ ਕਿ ਕੀ ਹੈ ਜਾਂ ਇਹਨਾਂ ਨੇ, ਤੁਸੀਂ ਸਮਝ ਸਕਦੇ ਹੋ।
ਗਲੀ ਨੰਬਰ ਕੀ ਔਰ ਕੀ
ਗਲੀ ਨੰਬਰ ਮੇਰਾ 10 ਹੈ ਜੀ, ਦੇਵਨਗਰ ਪੈਂਦਾ ਜੀ, ਹਾਊਸ ਨੰਬਰ 24-25 ਹੈ ਜੀ।
CCTV ਲੱਗੇ ਨੇ ਤੁਹਾਡੇ?
CCTV ਲੱਗੀ, ਸਾਰੀ ਫੁਟੇਜ ਹੈ ਜੀ।
ਕਿੰਨੇ ਜਾਣਿਆਂ ਨੇ ਹਮਲਾ ਕੀਤਾ ਅੱਜ?
ਅੱਜ ਪਹਿਲੇ ਦੋ ਜਣਿਆਂ ਨੇ ਕੀਤਾ ਜੀ, ਉਸ ਤੋਂ ਬਾਅਦ ਚਾਰ ਪੰਜ ਬੰਦੇ ਆ ਗਏ ਜੀ। ਤੇ ਹੁਣ ਵੀ ਐਟ ਏ ਟਾਈਮ ਮੇਰੇ ਘਰ ਦੇ ਬਾਹਰ ਹੀ ਬੈਠੇ ਆ ਜੀ ਸਾਰੇ।
ਠੀਕ ਹੈ।
ਹਾਂਜੀ, ਮੇਰੇ ਘਰ 'ਚ ਇੱਟਾਂ ਰੋਲਾ, ਸਹਿਮ ਦਾ ਮਾਹੌਲ ਹੈ ਜੀ। ਮੇਰੇ ਪੂਰੇ ਘਰ ਦੇ ਵਿਚਾਰੇ ਸਹਿਮੇ ਪਏ ਆ, ਮੇਰੇ ਛੋਟੇ ਛੋਟੇ ਬੱਚੇ ਸਹਿਮੇ ਪਏ ਆ। ਠੀਕ ਹੈ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਜੀ, ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ ਜੀ।
ਇਨਸਾਫ।
ਸਾਨੂੰ ਇਨਸਾਫ ਦਿਵਾਇਆ ਜਾਏ।
ਠੀਕ ਹੋ ਗਿਆ।
ਹਾਂਜੀ।
ਹਾਂਜੀ ਬਾਈ ਜੀ, ਇੱਕ ਤੁਹਾਡੇ ਕੋਲ CCTV viral ਹੋ ਰਹੀ ਹੈ ਦੇਵਨਗਰ ਦੀ ਲੜਾਈ ਝਗੜੇ ਦੀ, ਉਸ ਬਾਰੇ ਕੀ ਕਹਿਣਾ ਭਾਈ?
ਨਹੀਂ ਸਰ, CCTV ਸਾਡੇ ਕੋਲ ਸਰ ਦੋਏ ਤਰ੍ਹਾਂ ਆਈਆਂ ਨੇ ਜੀ ਕੰਪਲੇਂਟ ਵਾਲੀ ਚੌਂਕੀ 'ਚ। ਦੋਹਾਂ ਤਰ੍ਹਾਂ ਸਰ ਮੈਡੀਕਲ ਕਰਵਾਇਆ ਜੀ।
ਠੀਕ ਹੈ।
ਬਾਕੀ ਸਰ ਸਵੇਰੇ ਮੈਡੀਕਲ ਹਾਸਲ ਕਰਕੇ ਦੋਹਾਂ ਤਰ੍ਹਾਂ ਦਾ ਜਿਹੜੀ ਬਣਦੀ ਕਾਰਵਾਈ ਹੋ ਜੂਗੀ ਸਰ।
ਇਹ ਸਰ ਕਿਹੜਾ ਥਾਣਾ ਪੈਂਦਾ ਤੇ ਕਿਹੜੀ ਚੌਂਕੀ?
ਇਹ ਸਰ ਚੌਂਕੀ ਬਸੰਤ ਐਵਨਿਊ, ਥਾਣਾ ਸਦਰ ਲੁਧਿਆਣਾ ਜੀ।
ਸਦਰ ਪੈਂਦਾ ਹੈ। ਤੇ ਸਰ ਇੱਕ ਜਿਹੜੀ ਵੀਡੀਓ ਦੇ ਵਿੱਚ ਦੇਖਿਆ ਜਾ ਰਿਹਾ ਹਮਲਾ ਕੀਤਾ ਹੈ, ਉਸ ਹਮਲੇ ਦੇ ਵਿੱਚ ਦੱਸਿਆ ਜਾ ਰਿਹਾ ਵੀ ਇੱਕ ਪਾਰਟੀ ਇੰਜਰ ਹੋਈ ਹੈ, ਉਹਦੇ ਬਾਰੇ ਕੀ ਨਾਮ ਹੈ ਉਹਨਾਂ ਦਾ?
ਨਹੀਂ ਸਰ, ਹਜੇ ਤੱਕ ਵੀਡੀਓ ਮੈਂ ਨਹੀਂ ਦੇਖੀ।
ਵੀਡੀਓ ਦੇਖ ਕੇ ਬਣਦੀ ਅਮਲ ਵਿੱਚ ਲਿਆਂਦੀ ਜਾਏਗੀ।
ਕਾਰਵਾਈ ਜੋ
ਠੀਕ ਹੋ ਗਿਆ। ਤੇ ਬ੍ਰਦਰ, ਨਾਮ ਕੀ ਹੈ ਪਾਰਟੀ ਦਾ, ਕੁਛ ਨਾਮ ਵਗੈਰਾ ਪਤਾ ਹੈ?
ਨਾਮ ਹੈ, ਦੋਨੋਂ ਗੁਆਂਢੀ ਨੇ ਆਪਸ ਦੇ ਵਿੱਚ।
ਠੀਕ ਹੈ ਜੀ।
ਤੇ ਗੁਆਂਢੀ ਆਪਸ ਦੇ ਵਿੱਚ ਕੋਈ ਲੜਾਈ ਝਗੜਾ ਛੋਟੀ ਜਿਹੀ ਗੱਲ ਨੂੰ ਲੈ ਕੇ ਹੋਇਆ ਵਾ।
ਹਾਂਜੀ।
ਜਿਹੜੀ ਕਾਰਵਾਈ ਹੋਊਗੀ, CCTV ਮੁਤਾਬਕ, MLR ਮੁਤਾਬਕ ਲਿਆ ਕੇ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਦੋਵਾਂ ਦੇ ਬਿਆਨਾਂ
ਠੀਕ ਹੈ, ਠੀਕ ਹੈ। ਸੋ ਭਾਜੀ, ਪਹਿਲੀ ਧਿਰ ਤੇ ਦੂਜੀ ਧਿਰ ਦਾ ਨਾਮ ਦੱਸ ਦਿਓ ਬਸ।
ਸਰ, ਇੱਕ ਤਾਂ ਰਹਿ ਗਈ ਸਾਹਿਲ ਆ ਜੀ।
ਹਾਂਜੀ।
ਤੇ ਦੂਜਾ ਸਰ ਇੰਦਰਪਾਲ ਆ ਜੀ।
ਦੂਜਾ ਸਰ ਇੰਦਰਪਾਲ।
ਸਰ, ਦੋਹਾਂ ਦੀਆਂ ਕੰਪਲੇਂਟਾਂ ਨੇ ਜੀ, ਦੋਹਾਂ ਵੱਲੋਂ ਮੈਡੀਕਲ ਆ ਜੀ।
ਤੇ ਸਰ, ਇਹ 'ਚ ਕੋਈ ਪ੍ਰਾਪਰਟੀ ਦਾ ਵੀ ਵਿਵਾਦ ਦੱਸਿਆ ਜਾ ਰਿਹਾ?
ਨਹੀਂ, ਹਜੇ ਤੱਕ ਸਰ ਕੋਈ ਸਾਹਮਣੇ ਨਹੀਂ ਆਇਆ ਜੀ। ਹਜੇ ਸਰ ਦੋਹਾਂ ਧਿਰਾਂ ਨੂੰ ਬੁਲਾਵਾਂਗੇ ਜੀ, ਬਿਆਨ ਲਵਾਂਗੇ, ਉਸ ਤੋਂ ਬਾਅਦ ਦੱਸਾਂਗੇ ਸਰ।
ਬਸ, ਓਕੇ।
ਤੇ ਸਰ, ਪਾਰਟੀ ਡਰੀ ਹੋਈ, ਸਹਿਮੀ ਹੋਈ ਹੈ, ਕੋਈ ਪੁਲਿਸ ਵੱਲੋਂ ਪੂਰਾ ਸਹਿਯੋਗ ਹੈ?
ਬਿਲਕੁਲ ਸਰ, ਪੂਰਾ ਸਹਿਯੋਗ ਆ ਜੀ, ਮੌਕੇ ਤੇ ਜਾਵਾਂਗੇ ਸਰ, ਜੋ ਕਰਾਂਗੇ।
ਧੰਨਵਾਦ ਭਾਜੀ।